ਸੱਤ ਜਨਮਾਂ ਦੀ ਗਰੀਬੀ ਖਤਮ ਹੋਣ ਵਾਲੀ ਆ, ਕਿਉਂਕਿ ਛੱਬੀ ਤੇ ਸਤਾਈ ਜੂਨ ਦਾ ਸਮਾਂ ਪੂਰੀ ਤਰ੍ਹਾਂ ਕੁੰਭ ਰਾਸ਼ੀ ਦੇ ਪੱਖ ਵਿੱਚ ਆ। ਇਹ ਸਮਾਂ ਕੁੰਭ ਰਾਸ਼ੀ ਵਾਲਿਆਂ ਲਈ ਖਾਸ ਆ। ਹੁਣ ਜੋ ਵੀ ਮੁਸ਼ਕਲਾਂ ਤੁਹਾਡੇ ਰਾਹ ਵਿੱਚ ਆਈਆਂ ਸੀ, ਉਹਨਾਂ ਦਾ ਸਮਾਧਾਨ ਨਿਕਲੇਗਾ ਤੇ ਤੁਸੀਂ ਆਪਣੇ ਜੀਵਨ ਵਿੱਚ ਖੁਸ਼ਹਾਲੀ ਦੇਖੋਗੇ। ਤੁਹਾਡੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗੇਗੀ। ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਮਿਹਨਤ ਰੰਗ ਲਿਆ ਰਹੀ ਆ। ਇਹ ਉਹ ਸਮਾਂ ਜਦੋਂ ਤੁਹਾਡੇ ਸੁਪਨੇ ਸੱਚ ਹੋਣ ਲੱਗਣਗੇ ਤੇ ਤੁਹਾਨੂੰ ਉਹ ਸਫਲਤਾ ਮਿਲੇਗੀ ਜਿਸ ਦਾ ਤੁਸੀਂ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਸਾਡੇ ਚੈਨਲ positive totke ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਵੇ। ਕੁੰਭ ਰਾਸ਼ੀ ਵਾਲਿਆਂ ਦੇ ਵਿਚਾਰ ਵਿੱਚ ਬਦਲਾਵ ਆਵੇਗਾ। ਤੁਸੀਂ ਨਵੇਂ ਮੌਕਿਆਂ ਲਈ ਤਿਆਰ ਹੋਵੋਗੇ। ਜੋ ਲੋਕ ਆਰਥਿਕ ਤੰਗੀ ਤੋਂ ਪਰੇਸ਼ਾਨ ਸੀ, ਉਹਨਾਂ ਨੂੰ ਇਸ ਸਮੇਂ ਰਾਹਤ ਮਿਲੇਗੀ। ਪੁਰਾਣੇ ਕਰਜ਼ੇ ਘਟਣਗੇ ਤੇ ਨਵੀਂ ਆਮਦਨ ਦੇ ਸਰੋਤ ਖੁੱਲਣਗੇ। ਪਰਿਵਾਰ ਦੇ ਰਿਸ਼ਤਿਆਂ ਵਿੱਚ ਸੁਧਾਰ ਹੋਵੇਗਾ। ਤੁਸੀਂ ਆਪਣੇ ਦੋਸਤਾਂ ਤੇ ਪਰਿਵਾਰਜਨਾਂ ਨਾਲ ਬਿਹਤਰ ਤਾਲਮੇਲ ਬਣਾਵੋਗੇ, ਜਿਸ ਨਾਲ ਕੁੰਭ ਰਾਸ਼ੀ ਦੀ ਮਾਨਸਿਕ ਸਥਿਤੀ ਹੋਰ ਵੀ ਮਜ਼ਬੂਤ ਹੋਵੇਗੀ। ਤੁਹਾਡੇ ਅੰਦਰ ਨਵੀਂ ਊਰਜਾ ਆਵੇਗੀ, ਜੋ ਕੁੰਭ ਰਾਸ਼ੀ ਵਾਲਿਆਂ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਤਾਕਤਵਰ ਬਣਾਵੇਗੀ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖੋਗੇ ਤੇ ਖੁਦ ਨੂੰ ਪਹਿਲਾਂ ਤੋਂ ਜ਼ਿਆਦਾ ਤਾਕਤਵਰ ਤੇ ਤੰਦਰੁਸਤ ਮਹਿਸੂਸ ਕਰੋਗੇ। ਇਸ ਸਮੇਂ ਕੁੰਭ ਰਾਸ਼ੀ ਵਾਲੇ ਆਪਣੇ ਕੰਮ ਵਿੱਚ ਨਵੀਆਂ ਯੋਜਨਾਵਾਂ ਬਣਾਉਣਗੇ ਤੇ ਉਹਨਾਂ ਨੂੰ ਸਫਲ ਬਣਾਉਣ ਲਈ ਪੂਰੀ ਮਿਹਨਤ ਕਰੋਗੇ। ਕਰੀਅਰ ਦੇ ਮਾਮਲੇ ਵਿੱਚ ਇਹ ਸਮਾਂ ਸ਼ੁਭ ਹੋਵੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਨਵੇਂ ਮੌਕੇ ਮਿਲਣਗੇ। ਤੁਹਾਡੀ ਕੜੀ ਮਿਹਨਤ ਨੂੰ ਪਹਿਚਾਣ ਮਿਲੇਗੀ। ਤੁਸੀਂ ਆਪਣੇ ਕੰਮ ਵਿੱਚ ਤਰੱਕੀ ਕਰੋਗੇ। ਬਸ ਜ਼ਰੂਰੀ ਹੈ ਤੁਸੀਂ ਆਪਣੀ ਲਗਨ ਤੇ ਇਮਾਨਦਾਰੀ ਬਣਾਈ ਰੱਖੋ। ਜੋ ਲੋਕ ਆਪਣੀ ਨੌਕਰੀ ਜਾਂ ਵਪਾਰ ਵਿੱਚ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ, ਉਹਨਾਂ ਲਈ ਵੀ ਇਹ ਸਮਾਂ ਅਨੁਕੂਲ ਰਹੇਗਾ। ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਚੰਗੇ ਰਿਸ਼ਤੇ ਬਣਾਈ ਰੱਖਣਾ ਇਸ ਸਮੇਂ ਬਹੁਤ ਜ਼ਰੂਰੀ ਆ। ਕੁੰਭ ਰਾਸ਼ੀ ਵਾਲੇ ਬੋਲਾਂ ਵਿੱਚ ਬਹੁਤ ਮਿਠਾਸ ਤੇ ਸਹਿਯੋਗ ਦੀ ਭਾਵਨਾ ਹੋਣੀ ਚਾਹੀਦੀ ਆ। ਇਸ ਨਾਲ ਤੁਹਾਡੇ ਸਮਾਜਿਕ ਰਿਸ਼ਤੇ ਹੋਰ ਵੀ ਮਜ਼ਬੂਤ ਹੋਣਗੇ ਤੇ ਲੋਕ ਤੁਹਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨਗੇ। ਇਸ ਸਮੇਂ ਜੀਵਨ ਦੇ ਹਰ ਖੇਤਰ ਵਿੱਚ ਸਥਿਰਤਾ ਲਿਆਉਣ ਵਾਲਾ ਹੈ। ਕੁੰਭ ਰਾਸ਼ੀ ਦੀਆਂ ਪੁਰਾਣੀਆਂ ਮੁਸ਼ਕਲਾਂ ਖਤਮ ਹੋ ਰਹੀਆਂ ਵਾਂ ਤੇ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆ ਰਹੀਆਂ ਵਾਂ।
ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਹੋਵੇਗਾ, ਆਪਣੇ ਲਕਸ਼ ਦੇ ਲਈ ਜ਼ਿਆਦਾ ਮਿਹਨਤ ਤੇ ਸਹਿਯੋਗ ਕਰਨਾ ਹੋਵੇਗਾ। ਇਸ ਸਮੇਂ ਦਾ ਪੂਰਾ ਲਾਭ ਚੱਕੋ ਤੇ ਆਪਣੀ ਸੋਚ ਨੂੰ ਸਕਾਰਾਤਮਕ ਰੱਖੋ। ਯਾਦ ਰੱਖੋ, ਸਫਲਤਾ ਦਾ ਰਸਤਾ ਮੁਸ਼ਕਲ ਤੋਂ ਹੋ ਕੇ ਲੰਘਦਾ, ਪਰ ਜਦ ਗ੍ਰਹਿ ਤੁਹਾਡੇ ਨਾਲ ਆ ਤਾਂ ਮੰਜ਼ਿਲ ਆਪਣੇ ਆਪ ਤੁਹਾਡੇ ਨੇੜੇ ਆਉਂਦੀ ਆ। ਛੱਬੀ ਤੇ ਸਤਾਈ ਜੂਨ ਦਾ ਇਹ ਸਮਾਂ kumbh rashi ਲਈ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਆ। ਇਸ ਨੂੰ ਗਲੇ ਲਗਾਓ ਤੇ ਆਪਣੇ ਸੁਪਨਿਆਂ ਨੂੰ ਸੱਚ ਕਰਨ ਦੀ ਦਿਸ਼ਾ ਵੱਲ ਵਧੋ। ਤੁਹਾਡੀ ਮਿਹਨਤ, ਤੁਹਾਡੀਆਂ ਉਮੀਦਾਂ, ਤੁਹਾਡੀ ਸਕਾਰਾਤਮਕ ਸੋਚ ਤੁਹਾਨੂੰ ਉਸ ਮੰਜ਼ਿਲ ਤੇ ਪਹੁੰਚਾਏਗੀ ਜਿੱਥੇ ਤੁਸੀਂ ਖੁਸ਼ਹਾਲੀ ਤੇ ਸਮਰਿੱਧੀ ਤੁਹਾਡੇ ਕਦਮ ਚੁੰਮੇਗੀ। ਤੇ ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਆਪਣੇ ਚੈਨਲ positive totke ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।